ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ, ਤੁਸੀਂ ਆਪਣੀ ਜਿਹੜੀ ਖਰੀਦਦਾਰੀ ਬੜੇ ਪਿਆਰ ਨਾਲ ਕਰ ਸਕੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ, ਸਾਡੇ ਹੌਸਲੇ ਨੂੰ ਵਧਾਇਆ ਕਰੋ। ਬੜੀ ਠੰਡ ਆ, ਅਸੀਂ ਤੁਹਾਡੇ ਵੱਲੇ ਬੜਾ ਬੜਾ ਭੱਜ ਨੱਸ ਕੇ ਜੋ ਵੀਡੀਓ ਲਿਆਉਣੇ ਆ ਤੇ ਬਿਲਕੁਲ ਜਾਇਜ਼ ਕੀਮਤ, ਜਾਇਜ਼ ਤੋਂ ਜਾਇਜ਼ ਕੀਮਤ ਇਸ ਚੈਨਲ ਤੇ ਖਰੀਦਦਾਰੀ ਕਰਾਈ ਜਾਂਦੀ ਆ, ਤੁਸੀਂ ਵੇਖਦੇ ਜੇ।
ਹੋਰ ਵੀ ਕਿਸੇ ਵੀਰ ਨੇ ਸਾਫ ਭਲਾ।
ਤੇ ਅੱਜ ਪਹੁੰਚ ਚੁੱਕੇ ਆ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਬੋਹੜ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਵਹਿੜਾਂ ਲੈ ਕੇ ਆਇਆ ਗੱਭਣਾਂ ਤੇ ਦੋ ਮਈਆਂ ਜਿਹੜੀਆਂ ਰਾਤ ਦੀਆਂ ਸੂਈਆਂ ਆਈਆਂ, ਬਿਲਕੁਲ ਤਾਜ਼ੀਆਂ, ਕੋਈ ਕੱਲ੍ਹ ਦੀ ਸੂਈ, ਇੱਕ ਪਰਸੋਂ ਦੀ। ਸਾਰੀ ਡਿਟੇਲ ਆਪਣੇ ਅਰਸ਼ਵੀਰ ਤੋਂ ਲੈ ਕੇ ਕਰਮ ਕਰਦੇ ਆ ਤੇ ਆਓ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਰਾ, ਤੂੰ ਸੁਣਾ?
ਵਧੀਆ ਵਧੀਆ ਠੀਕ।
ਇੰਜ ਬੇਨਤੀ ਕਿ ਸਮਾਂ ਹਨੇਰੇ ਦਾ ਤੇ ਜਲਦੀ ਵੀਡੀਓ ਬਣਾਈਏ, ਹਨੇਰਾ ਹੁੰਦਾ ਫਿਰ ਸੋਹਣਾ ਨਹੀਂ ਲੱਗਦਾ ਪਸ਼ੂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਸਹੀ ਗੱਲ ਸੀ।
ਗੱਲਾਂ ਬਾਤਾਂ ਤੇ ਫਿਰ ਵੀ ਆਪਾਂ ਕਰਦੇ ਰਵਾਂਗੇ ਤੇ ਐਡਰੈਸ ਇੱਕ ਨੋਟ ਕਰਾਈਏ ਜ਼ਰੂਰ।
ਹਾਂ, ਉਹ ਤੇ ਗੱਲ ਹੈਗੀ। ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਮੋਬਾਈਲ ਨੰਬਰ ਨੜਿਨਵੇਂ ਇੱਕ ਚਾਲੀ ਇੱਕੀ ਇੱਕ ਛਿਆਸੀ।
ਹਾਂ ਠੀਕ ਆ ਅਰਸ਼, ਜਿੰਨੀ ਸਿਫਤ ਕਰ ਲਗੇ ਨਾ ਉਨੀ ਥੋੜੀ ਆ ਨਾ, ਕਿ ਭੈਣ ਭਰਾਵਾਂ ਨੇ ਆਖਣਾ ਸਿਫਤ ਝੋਟੀ ਕਿਣਵਾ ਸੂਬਾ ਦੀ ਗੱਲ ਇਹ ਕਰੀਏ।
ਹਾਂਜੀ ਹਾਂਜੀ। ਬਾਕੀ ਇਹ ਦੂਜੇ ਸੂਏ ਝੋਟੀ ਜੇ, ਮਗਰ ਪਿਓਰ ਨੀਲੀ ਰਾਵੀ ਕੱਟੀ ਜੇ, ਸੌ ਪਰਸੈਂਟ ਸੌ ਸੌ ਪਰਸੈਂਟ ਧੌਣ ਦਾ ਵੀ ਨਿਸ਼ਾਨ ਜੇ, ਸੌ ਪਰਸੈਂਟ ਜਿਹੜੀ ਸੌ ਪਰਸੈਂਟ ਪਿਓਰ ਟੇਡਾ ਚੀਰ ਆ ਗਿਆ ਜੀ।
ਕਿਆ ਬਾਤ ਆ। ਤੇ ਮਗਰ ਕੱਟੀ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ, ਮੂੰਹ ਵਿਖਾਇਓ ਅੱਗੋਂ ਮੁਖੜਾ। ਹਾਂ ਕਿਆ ਬਾਤ ਹੈ। ਨਹੀਂ ਹਾਂ ਨਹੀਂ, ਪਿਓਰ ਨੀਲੀ ਰਾਵੀ ਕੱਟੀ ਤੇ ਬਿਲਕੁਲ ਤਾਜੀ। ਕਿੱਦਾਂ ਦੀ ਹੋਈ?
ਅਜੇ ਵੇਖ, ਇਹ ਕੱਲ ਕੱਲ ਦੀ ਸੂਈ ਜੇ, ਦਸ ਲੀਟਰ ਝੋਟੀ ਥੱਲੇ ਬੌਲਾ ਜੇ।
ਗਿੱਲਾ ਨਾੜੂ ਵਾਕੇ। ਲਓ ਜੀ ਸੱਜਣੋ, ਗਿੱਲਾ ਨਾੜੂ ਬਿਲਕੁਲ। ਖੁੱਲ ਗਏ, ਤੋਰਾ ਚੈੱਕ ਕਰਾਈਏ। ਲਓ ਸੱਜਣੋ, ਬੰਦੇ ਦੇ ਸਿਰ ਜਿੱਡੀ ਜਵਾਨ ਹੈ, ਕੋਈ ਛੋਟੀ ਮੋਟੀ ਆਈਟਮ ਨਹੀਂ ਆ, ਠੀਕ ਆ। ਜਿਹੜੀ ਵੱਡੀ ਇੱਧਰ ਨੂੰ ਤੋਰਦੇ ਭਰਾ, ਜਿਹੜੀ ਵੱਡੀ ਆ ਉਹਨੂੰ ਵੱਡੀ ਦੱਸਾਂਗੇ ਤੇ ਜਿਹੜੀ ਨਿੱਕੀ ਨਿੱਕੀ। ਤੇ ਪਿੱਠ ਪੁੜਾ ਬਹੁਤ ਵੱਡਾ ਸ਼ਾਨਦਾਰ ਦੇਖ ਸਕਦੇ ਜੇ ਪਿੱਠ ਪੁੜੇ ਦੀ। ਦਸ ਕਿਲੋ ਬੌਲੇ ਤੋਂ ਸਟਾਰਟਿੰਗ ਆ।
ਕੱਦ ਵਜਨ ਵੇਖੋ ਝੋਟੀ ਦਾ,
ਨਹੀਂ ਠੀਕ ਆ, ਸਾਰੇ ਪੱਖੋਂ ਹੀ ਠੀਕ ਆ।
ਥਣ ਚੱਡਾ ਵਿਰਲਾ ਵਰਲਾ।
ਕਿੰਨਾ ਕੁ ਦੁੱਧ ਚਵਾਜੂ ਤੁਹਾਡੇ ਅੜੀਏ ਨਾ
ਇਹ ਜ਼ਿਆਦਾ ਨਹੀਂ ਤੇ ਚੌਦਾਂ ਪੰਦਰਾਂ ਦੇ ਚਵਾ ਦੂ, ਬਾਕੀ ਸਾਂਭੇ ਸਿਰ ਤੇ ਪੰਦਰਾਂ ਸੋਲਾਂ ਵੀ ਕਰ ਸਕਦੀ ਆ।
ਹਨਾ? ਹਾਂ ਲਓ ਸੱਜਣੋ, ਪੇਟ ਪੂੜਾ ਵੇਖੋ, ਮੰਜੀ ਡਹਿੰਦੀ ਕਰਮਾਂ ਵਾਲੀ ਥੱਲੇ ਤੇ ਜਿਹੜਾ ਥਣ ਹੈ ਕੱਲਾ ਕੱਲਾ ਪੂਣੀਆਂ ਕੋ ਲੱਗਾ, ਠੀਕ ਆ ਜੀ।
ਅਜੇ ਵੇਖੋ ਥਣ ਕਿੱਡਾ ਵਧੀਆ ਲੱਗਾ ਝੋਟੀ ਨੂੰ।
ਹਾਂ ਅੱਗੋਂ ਵਿਖਾ ਦਈਏ ਜੀ, ਸਾਈਡ ਹੋ ਜਾਓ।
ਹਾਂਜੀ, ਬਾਕੀ ਚਵਾਈ ਚੁਈ ਬੜੀ ਪੋਲੀ ਇਹਦੀ,
ਲਓ ਜੀ ਕਿਆ ਬਾਤ ਆ। ਤੇ ਮਗਰ ਕੱਟੀ ਨੀਲੀ ਦੀ ਕਹਿੰਦੇ ਹਨਾ, ਬਹੁਤ ਸੋਹਣੀ ਕਰਮਾਂ ਵਾਲੀ, ਕੱਦ ਕਾਠ ਦੀ ਵੱਡੀ, ਵਜਨਦਾਰ ਫੁੱਲ ਆ, ਕੋਈ ਛੋਟੀ ਨਹੀਂ ਆ।
ਗੰਨੇ ਵਰਗੇ ਥਣ ਲੱਗੇ ਨੂੰ।
ਮੇਰਾ ਵੀਰ ਵੱਡੀ ਗੱਡੀ ਲੈ ਕੇ ਆਵੇ ਜਿਹੜਾ ਸੌਦਾ ਕਰੇ, ਕਿਉਂਕਿ ਵੱਡੀ ਆ।
ਦਸ ਕਿੱਲੋ ਤੋਂ ਬੋਲਿੰਗ ਸਟਾਰਟ ਆ, ਦਸ ਕਿੱਲੋ ਤੋਂ ਬੋਲਾ ਸਟਾਰਟ ਆ ਇਹਦਾ।
ਤੇ ਕਿੰਨਾ ਹੁਣ ਮੁੱਲ ਕਰੀਏ ਜਲਦੀ ਆਪਾਂ ਹਨਾ?
ਮੁੱਲ ਤੇ ਲੋਕੀ ਜੇ ਕਿਸੇ ਕੋਲ ਵੀਹ ਵੀ ਕੀਤੀ ਜਾਂਦੇ, ਇੱਕ ਦਸ ਵੀ ਕੀਤੀ ਜਾਂਦੇ ਆ, ਵੱਧ ਵੀ ਕੀਤੀ ਜਾਂਦੇ ਆ।
ਕਰਦੇ ਨਹੀਂ ਕਰਦੇ ਭਰਾ, ਹਾਂ ਪੱਕੀ ਗੱਲ ਆ।
ਇਹ ਲੱਖ ਦੀ ਮਤਲਬ ਮੁੱਲ ਲੱਖ ਕਰਦੇ, ਪਚਾਨਵੇਂ ਹਜ਼ਾਰ ਦੀ ਇਹਦੀ ਦੇਵਾਂਗੇ ਆਪਾਂ।
ਪਚਾਨਵੇਂ ਦੀ, ਹਜ਼ਾਰ ਹੋਰ ਛੋਟ ਕਰ ਦਿਓ, ਚੁਰਾਨਵੇਂ ਦੀ।
ਇੱਕ ਹਜ਼ਾਰ ਕਰ ਦਾਂਗੇ ਕਰਕੇ ਮਾਨ ਤਾਨ।
ਠੀਕ ਆ ਠੀਕ ਆ, ਚੁਰਾਨਵੇਂ ਹਜ਼ਾਰ ਦੀ। ਲਓ ਸੱਜਣੋ, ਇਹ ਕਿੰਨਵਾਂ ਸੂਆ ਅਰਸ਼ ਆ ਗਈ ਆ?
ਬਾਕੀ ਚਵਾਈ ਚ ਵੀ ਵੇਖ, ਇਹ ਵੀ ਦੂਜੇ ਸੂਏ ਜੇ ਨੇ।
ਦੂਜਾ ਹੀ ਆ।
ਹਾਂਜੀ, ਹਾਂ, ਤੁਹਾਨੂੰ ਵੇਖੋ, ਇਹ ਪਰਸੋਂ ਦੀ ਸੂਈ ਜੇ।
ਥਾਂ ਥੂਣੇ ਦਾ ਬੜਾ ਸੋਹਣਾ ਨਾ। ਇਹ ਕਿੱਦਣ ਸੂਈ ਆ? ਇਹ ਪਰਸੋਂ ਸੂਈ ਆ।
ਹਾਂਜੀ,
ਤੇ ਜੋਰ ਜੋਰ ਦੋਵੇਂ ਓਕੇ ਪਾਤੀ ਹਨਾ।
ਮਾਣਾ ਜ਼ੋਰ ਓਕੇ ਜੇ ਆ, ਇਹ ਆਪਣੀ ਜ਼ੋਰ ਦੀ ਗਰੰਟੀ।
ਇਹਦੇ ਮਗਰ ਕੀ ਆ ਗਿਆ ਅਰਸ਼?
ਇਹਦੇ ਮਗਰ ਵੀ ਕੱਟੀ ਆ ਗਈ ਜੇ।
ਕੱਟੀ ਤੇ ਕਟਾ। ਲਓ ਜੀ, ਗਿੱਲਾ ਨਾੜੂ, ਇਹਦੇ ਮਗਰ ਵੀ ਕੱਟੀ।
ਇਹ ਪਰਸੋਂ ਇਹ ਪਰਸੋਂ ਦੀ ਸੂਈ ਜੇ।
ਹਾਂ, ਵਾਨਾ ਵੂਨਾ ਮਗਰ ਦਿਖਾਇਓ।
ਵੇਖੋ ਵਿਰਲਾ ਉਰਲਾ ਵੇਖੋ ਝੋਟੀਆਂ ਦੀਆਂ।
ਵਿਰਲਾਂ ਬੜੀਆਂ ਵੇਖੋ, ਫੱਟੇ ਲਾਈ ਬੈਠੀ ਕਰਮਾਂ ਵਾਲੀ। ਦੇਖ ਸਕਦੇ ਸੱਜਣੋ, ਕੌਂਟੀਆਂ ਵਾਲਾ ਥਣ ਚੱਡਾ। ਤੇ ਦੁੱਧ ਕਿੰਨਾ ਅਰਸ਼ਾਂ ਦਾ ਬੌਲਾ?
ਇਹਦੇ ਥੱਲੇ ਵੀ ਦਸ ਲੀਟਰ ਬੌਲਾ ਜੇ, ਦਸ ਕਿਲੋ ਬੌਲਾ।
ਦਸ ਕਿਲੋ ਹੀ। ਇਹ ਫਿਰ ਚੌਦਾਂ ਚੌਦਾਂ ਨੂੰ ਅੱਪੜਨਗੀਆਂ ਮਈਆਂ ਹਨਾ।
ਇਹ ਅੱਪੜਨੀਆਂ ਤੇਰਾਂ ਚੌਦਾਂ ਦੇ ਮਾਂ ਤੇ ਦਊਗੀ ਨਾ ਵੀ।
ਹਾਂ ਸੱਜਣੋ, ਚੌਦਾਂ ਚੌਦਾਂ ਕਿਲੋ ਦੁੱਧ ਜਿਹੜਾ ਕਹਿੰਦਾ ਵੀਰ ਭਰਨਗੀਆਂ, ਦਸ ਦਸ ਕਿਲੋ ਬੌਲਾ ਰੈਡੀ ਆ। ਤੇ ਤਾਜ਼ੀਆਂ ਸੂਈਆਂ ਵੱਡੇ ਢਾਂਚੇ ਦੀਆਂ ਏ। ਸਿੰਗ ਮੂੰਹ ਦੀ ਬਣਤਰ ਦੇਖ ਸਕਦੇ ਜੇ, ਬਹੁਤ ਸੋਹਣੀ ਆ।
ਬੱਚੇ ਦਾ ਬੜਾ ਕਰਦੀਆਂ ਬੱਚੇ।
ਲਓ ਜੀ, ਕਿਆ ਬਾਤਾਂ। ਅਸੀਂ ਤਾਂ ਥੋੜੀ ਜਿਹੀ ਜਲਦੀ ਵੀਡੀਓ ਬਣਾਉਂਦੇ, ਸ਼ਾਮ ਦਾ ਟਾਈਮ ਹੈ, ਹਨੇਰਾ ਆ ਗਿਆ, ਫਿਰ ਸਾਫ਼ ਨਹੀਂ ਵੀਡੀਓ ਬਣਨੀ।
ਬਾਕੀ ਥਾਂ ਥੂੰ ਵੇਖੋ, ਸਫਾਈ ਵੇਖੋ ਨਾ ਝੋਟੀਆਂ ਦੀ।
ਨਹੀਂ ਨਹੀਂ, ਬਿਲਕੁਲ ਓਕੇ ਆ।
ਹਾਂਜੀ,
ਹਾਂ, ਓਕੇ ਲਾਈ ਵੀ ਠੀਕ, ਗੰਨੇ ਵਰਗੇ ਥਣ ਨੇ ਬਿਲਕੁਲ।
ਹਾਂ,
ਤੇ ਅੱਜ ਫਿਰ ਇਹਦੀ ਕੀਮਤ ਬਾਈ?
ਕੀਮਤ ਤਾਂ ਨੱਬੇ ਕਰਦੇ, ਕੀਮਤ ਨੱਬੇ, ਇਹਦਾ ਪਚਾਸੀ ਹਜ਼ਾਰ ਰੁਪਏ ਦੇਵਾਂਗੇ ਝੋਟੀ।
ਫੋਨ ਬੰਦ ਕਰ ਲਓ ਹੈ। ਅੱਛਾ, ਤੇ ਹੋਰ ਯਾਰ ਛੱਡ ਦਈਏ,
ਇਹ ਤਾਂ ਤੁਹਾਡਾ ਮਾਨ ਤਾਨ ਕਰ ਚੁਰਾਸੀ ਦੀ ਦੇ।
ਚੁਰਾਸੀ ਕਰ ਲਈਏ। ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਬਾਕੀ ਜਿਹੜਾ ਖਰੂ ਯਾਦ ਹੀ ਕਰੂਗਾ ਚਵਾਈਆਂ ਚੋਈਆਂ, ਬਾਕੀ ਇਹ ਤਾਜ਼ੀਆਂ ਸੂਈਆਂ, ਤਾਜ਼ੇ ਨਾੜੂ ਆ।
ਹਾਂ, ਨਹੀਂ ਚੰਗੀਆਂ। ਹਾਂ, ਨਹੀਂ ਚੰਗੀਆਂ।
ਹਾਂ,
ਤੇ ਦੂਜੇ ਨੰਬਰ ਤੇ ਗਾਂ ਆ ਗਈ, ਤੀਜੇ ਤੇ ਸਿੰਗਾਂ ਵਾਲੀ।
ਇਹ ਸਿੰਘਾਂ ਵਾਲੀ।
ਕਿੰਨੇ ਕਰਸ਼ੇ ਸਮਾਂ ਰਹਿ ਗਿਆ ਸੂਣ ਵਿੱਚ?
ਸਮਾਂ ਇਹਦੇ ਬਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਅੱਛਾ, ਥਾਣ ਬੜਾ ਸੋਹਣਾ ਕੰਮ ਦਾ ਬਣਾਈ ਬੈਠੀ ਆ।
ਵੇਖੋ ਥਣ ਥੁਣ ਕਿੱਡਾ ਸੋਹਣਾ ਲੱਗਾ ਇਹਦਾ। ਹਾਂਜੀ, ਹਾਂ, ਲੈ ਇਹਨੇ ਬਾਈ ਤਰੀਕ ਨੂੰ ਦਿਨ ਉਹ ਆਂਦੇ ਪੂਰੇ ਹੁੰਦੇ ਆ।
ਲੈ ਜਣੇ ਹਨਾ, ਹਜੇ ਭਰਨੀ ਆ। ਖੁੱਲ ਗਏ। ਹਾਂ, ਖੁੱਲ ਕੇ ਮਾੜੀ ਜੀ ਤੋਰਾ ਤਾਰਾ ਕਰਾ ਦਈਏ ਭਰਾ ਚੈੱਕ।
ਹਾਂ,
ਲਓ ਜੀ, ਕਿਆ ਬਾਤਾਂ ਹੈ।
ਗੋਲ ਗਾਲ ਵੇਖੋ ਕਿੱਡੀ ਵੈੜ।
ਹਾਂ, ਨਹੀਂ ਗੋਲ ਮਟੋਲ ਜੀ ਆ। ਤੇ ਕੱਦ ਸੱਜਣੋ ਬਾਹਲਾ ਜ਼ਿਆਦਾ ਵੀ ਨਹੀਂ ਵੱਡਾ, ਮੀਡੀਅਮ ਸਾਈਜ਼ ਦੀ ਆ ਤੇ ਸੋਹਣੀ ਆ ਜਿੰਨੀ ਕੁ ਹੈਗਾ। ਸਿੰਗ ਜੇ ਪੋਟੇ ਪੋਟ ਦੋ ਦੋ ਫੋਟੇ ਤੇ ਥਣ ਥੁਣ ਬਹੁਤ ਸੋਹਣਾ ਬਣਾਈ ਬੈਠੀ ਕਰਮਾਂ ਵਾਲੀ। ਝੋਲੀ ਜਿਹੜੀ ਬਿਲਕੁਲ ਤਿਆਰ ਕਰਕੇ ਸੂਗੀ ਤੇ ਦੁੱਧ ਵੀ ਅੱਠ ਦਸ ਕਿਲੋ ਤੋਂ ਨਹੀਂ ਮਰਦੀ
ਹਾਂ, ਅੱਠ ਨੌ ਦਸ ਕਿਲੋ ਮਾਂ ਦੀ ਦਿੱਤੀ ਉਹਨਾਂ ਨੇ।
ਹਨਾ। ਹਾਂ, ਜਿੱਡਾ ਕੁ ਕੱਦ ਹੈ ਨਾ, ਅੱਠ ਦਸ ਕਿਲੋ ਵਾਲੀ ਆ ਮੇਰੇ ਵੀਰ, ਕੋਈ ਸਮਝ ਕੇ ਲਿਓ।
ਬਾਕੀ ਹਲੇ ਜੇ ਆਪਾਂ ਇਹਦੇ ਬਾਕੀ ਹਲੇ ਜੇ ਸਿੰਗ ਐਡਾ ਜ਼ਿਆਦਾ ਵੱਡਾ ਨਹੀਂ, ਛੋਟਾ ਹੀ ਹੈ, ਜੇ ਇਹਦੇ ਹੋਰ ਬਣਦੇ, ਇਹ ਅੱਧੇ ਰਹੇ ਨੇ।
ਬੰਦ ਹਾਂ, ਬੰਦ ਹੋ, ਬੰਦ ਹੋ। ਲਓ ਜੀ, ਕੀ ਬਾਤ ਹੈ। ਤੇ ਮਗਰੋਂ ਵੇਖੋ, ਵਾਟਰ ਕੁਆਲਿਟੀ ਦੇਖੋ ਕਿੱਡੀ ਸੋਹਣੀ ਬਣਾਉਂਦੀ ਆ। ਤੇ ਅੱਜ ਬਾਈ ਇਹਦੀ ਫਿਰ ਕੀਮਤ ਕੀ ਆ?
ਕੀਮਤ ਇਹਦੀ ਬਾਈ ਅਠਾਈ ਹਜ਼ਾਰ ਰੁਪਇਆ ਕਰਦੇ ਆ, ਪੰਜੀ ਹਜ਼ਾਰ ਦੀ ਦੇ ਦਈਏ।
ਅੱਛਾ,
ਬਾਕੀ ਸੀਸ ਲੱਗ ਗਿਆ, ਬਾਕੀ ਪਹਿਲਾਂ ਤੁਹਾਨੂੰ ਕੈਮਰੇ ਤੋਂ ਡੰਗਰ ਝਿੜਕਦੇ ਨੇ।
ਪੰਜੀ ਦੀ। ਹੋਰ ਕਰ ਦਈਏ ਥੋੜਾ ਜਿਹਾ।
ਹੋਰ ਇੱਕ ਹਜ਼ਾਰ ਦੀ ਕਰ ਦਈਏ ਹੋਰ ਮਾਨ
ਹਾਂ, ਹੋਰ ਯਾਰ ਕਰ ਦਈਏ। ਠੀਕ ਆ,
ਨਹੀਂ, ਇੱਕ ਹਜ਼ਾਰ ਰੁਪਇਆ ਹੋਰ ਚੌਵੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਠੀਕ ਆ, ਠੀਕ ਆ,
ਹਾਂ, ਹਜੇ ਲੈ ਨੇ ਛੇ ਸੱਤ ਦਿਨ, ਆਰਡਰ ਕੁਆਲਿਟੀ ਵਧੀਆ ਬਣਾਉਂਗੀ। ਵੇਖੋ ਵੇਖੋ,
ਠੀਕ ਆ। ਤੇ ਉਹ ਕਿੰਨਵਾਂ ਸੂਆ ਆ ਗਈ ਵੱਛੀ?
ਉਹ ਵੀ ਪਹਿਲਾਂ ਹੀ, ਦੋਵੇਂ ਪਹਿਲਣ ਹੀ ਆ।
ਉਹ ਵੀ ਪਹਿਲਣ। ਉਹ ਕਿੰਨਾ ਸਮਾਂ ਰਹਿ ਗਿਆ ਸੂਣ ਵਿੱਚ?
ਇਹਦੇ ਵੀਹ ਦਿਨ ਖੜਦੀ ਜੇ ਜੇ।
ਵੀਹ ਦਿਨ ਖੜੂਗੀ।
ਹਾਂਜੀ, ਵੇਖੋ ਆ ਸੀਲਸ ਲੱਗ ਜੇ, ਝੋਲੀ ਵੇਖੋ।
ਲਓ ਜੀ, ਵਿਖਾਓ। ਹਾਂ, ਝੋਲੀ ਚੰਗੀ ਹਨਾ, ਸਮਾਂ ਲੈਂਦੀ, ਵੀਹ ਦਿਨ ਕੱਚੀ ਆ ਸੱਜਣੋਂ।
ਹਾਂ, ਬਹੁਤ ਬਣੂਗੀ ਵੀ ਵੱਛੀ, ਵੱਛੀ ਤਿਆਰ ਹੋਵੇ ਨਾ।
ਲੋ ਹਾਂ, ਕੱਚੀ ਆ ਜੀ।
ਵੇਖੋ। ਹੂੰ ਬਾਕੀ ਸੀਲ ਸਰਾਬ ਦੋਵੇਂ ਹੀ ਬੜੀਆਂ ਵਾ, ਵੇਖੋ।
ਠੀਕ ਆ, ਖੁੱਲ ਕੇ ਤੋਰਾ ਤਾਰਾ ਕਰਾਈਏ ਜੀ। ਨਹੀਂ, ਸੀਲ ਆ, ਸੀਲ ਆ। ਖੁੱਲ ਕੇ ਤੋਰਾ ਕਰਾਈਏ ਚੈੱਕ। ਪੁੱਤ ਦੂਰ ਉਹ ਚਾਚੂ ਕੋਲ ਚੱਲ ਜਾ। ਲਓ ਜੀ ਸੱਜਣੋ, ਨਾਗਰ ਕੀ ਨਾਗਰ ਕੀ ਆ, ਸਾਪਰ ਕੀ, ਬਿਲਕੁਲ ਕਾਲੀ ਜੈਡ ਬਲੈਕ ਵੱਛੀ, ਪਹਿਲਾ ਸੂਆ, ਦਿਨ ਵੀਹ ਲੈਂਦੀ, ਵੀਹਾਂ ਦਿਨਾਂ ਦੀ ਕੱਚੀ ਆ ਹੈ, ਦੋਂਦੀ ਆਂਦੇ ਆ ਹਨਾ।
ਇਹ ਦੋਂਦੀ ਜੇ, ਦੋਂਦੀ ਵੱਛੀ ਜੇ। ਹਾਂ ਹਾਂ।
ਆਪਣੀ ਨਰਖ ਤੇ ਪਰਖ ਤਸੱਲੀਆਂ ਕਰਕੇ ਪਿੰਡ ਰਾਜੋਕਿਆਂ ਤੋਂ ਇਹ ਨਾਗਰ ਨਾਗ ਦੀ ਬੱਚੀ ਨੂੰ ਹਾਸਲ ਕਰ ਲਿਓ, ਜਿੰਦੇ ਕਰਮਾਂ 'ਚ ਲਿਖੀ ਹੋਈ।
ਦੂਜੇ ਸੂਏ ਬਣੂ ਪੂਰੀ ਵੈੜ, ਵੱਡੀ ਵੈੜ ਬਣੂ।
ਹਾਂ, ਲਓ ਜੀ ਲਓ, ਨੱਚਦੀ ਫਿਰਦੀ ਆ ਪੂਰੀ।
ਇਤਨਾ ਥੋੜੀ ਤਰਿਆਰਾ ਦੀ ਔਲ ਕਰਦੇ ਡੰਗਰ,
ਹਾਂ, ਜਿਵੇਂ ਮੁੰਡਾ ਵਿਆਹ ਦੇ ਵਿੱਚ ਨੱਚਦਾ ਹਨਾ।
ਇਹ ਨਾ ਥੋੜੀ ਔਲ ਕਰਦੀ ਤਰਿਆਰਿਆ ਕਰਕੇ ਵੈੜਾਂ ਔਲ ਕਰਦੀਆਂ ਨਾ ਸੌਂਦੇ ਨਹੀਂ।
ਕੋਈ ਨਹੀਂ, ਆਹ ਮੋਹਰੀ ਪਾਈ ਕਰਕੇ ਕਰਦੀ ਆ।
ਹਾਂ, ਮੋੜੀ ਪਾਈ।
ਤੇ ਇਹਦੀ ਫਿਰ ਕੀਮਤ?
ਕੀਮਤ ਤੇ ਵੱਛੀ ਤੇ ਚਾਲੀ ਬਤਾਲੀ ਦੀ ਵਿਕਦੀ ਤਿਆਰ ਹੋ ਗਏ, ਅੱਜ ਬੱਤੀ ਹਜ਼ਾਰ ਦੀ ਦੇ ਦਈਏ, ਪੂਰੇ ਤੀਹ ਦੀ ਦੇ ਦਾਂਗੇ,
ਹਾਂ, ਨਹੀਂ ਜਾਇਜ਼ ਕਰੀਏ, ਦੋ ਹੋਰ ਛੱਡ ਦਈਏ, ਜ਼ਿਆਦਾ ਨਹੀਂ ਅੱਜ ਦੇ ਹਿਸਾਬ ਨਾਲ ਅਠਾਈ ਦੀ।
ਦੋ ਹਜ਼ਾਰ ਛੱਡ ਦਾਂਗੇ ਤੀਹ ਤੋਂ।
ਠੀਕ ਆ। ਲਓ ਭਈ ਸੱਜਣੋ, ਇਹੋ ਚਾਰੇ ਪਸ਼ੂ ਆ, ਖਰੀਦਦਾਰੀ ਕਰਕੇ ਆਪਣੀ ਤੇ ਮੇਲਾ ਲੁੱਟ ਲਿਓ।
ਠੀਕ ਆ। ਬਾਕੀ ਜਿਹੜਾ ਕੋਈ ਦਲਾਲ ਹੀ ਖੜੂਗਾ ਪੁੱਛ ਸਕਦਾ।
ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।